ਛਛਾ ਇਹੈ ਛਤ੍ਰਪਤਿ ਪਾਸਾ।
ਇਹ ਛਤਰਪਤੀਆਂ ਵਾਲਾ ਪਾਸਾ ਹੈ। ਛਤਰਪਤੀ ਇਸ ਪਾਸੇ ਜਿਹੜੇ ਚੱਲਣਗੇ ਨਾ, ਸੰਸਾਰ ਤੋਂ ਅੱਖਾਂ ਮੀਚ ਕੇ ਹਟ ਕੇ, ਉਹ ਫਿਰ ਗਰੀਬ ਨਵਾਜ ਗੁਸਈਆਂ ਮੇਰਾ ਮਾਥਾ ਛਤਰ ਧਰੇ। ਇਹ ਛਤਰਪਤੀ ਰਾਜਾ ਐ ਬਣ ਹੁੰਦਾ ਇੱਥੇ ਦੁਨੀਆ ਨੂੰ ਜਿੱਤ ਕੇ, ਵੱਡਾ ਲੀਡਰ ਬਣ ਕੇ, ਬਹੁਤੇ ਆਦਮੀ ਮਗਰ ਲਾ ਕੇ, ਬਹੁਤੀ ਮਾਇਆ ਇਕੱਠੀ ਕਰਕੇ, ਲੰਬੇ ਲੰਬੇ ਭਾਸ਼ਣ ਕਰਕੇ ਕੋਈ ਛਤਰਪਤੀ ਨਹੀਂ ਰਹਿੰਦਾ। ਉਹ ਤਾਂ 2-4 ਦਿਨ ਦੀ ਸਾਹਿਬੀ ਆ, ਉਹ ਵੀ ਜੇ ਮਿਲ ਜਵੇ। ਇਹ ਤਾਂ ਬਹੁਤ ਉੱਚਾ ਚੜ੍ਹ ਕੇ ਪੌੜੀ ਖਿੱਚ ਲੈਂਦੀ ਹੁੰਦੀ ਹੈ ਜਨਤਾ। ਉੱਚਾ ਜ਼ਿਆਦਾ ਚੜ੍ਹਦਾ, ਪੌੜੀ ਖਿੱਚ ਲਈ, ਇਹ ਪੌੜੀ ਵੀ ਖਿੱਚ ਲੈਂਦੇ ਹੁੰਦੇ ਨੇ। ਤੁਸੀਂ ਸੱਚ ਦੇ ਨਾਲ ਜੁੜ ਕੇ ਉੱਚੇ ਚੜੋ, ਝੂਠ ਨਾਲ ਜੁੜ ਕੇ ਉੱਚੇ ਨਹੀਂ ਚੜੀਦਾ ਹੁੰਦਾ।
ਛਛਾ ਇਹੈ ਛਤ੍ਰਪਤਿ ਪਾਸਾ।
ਇਹ ਪਾਸਾ ਜਿਹੜਾ ਜਿਹੜੀ ਦਸੀ ਹੈ ਨਾ, ਤਜ ਚਿਤਰੇ ਚਿਤ ਰਾਖ ਚਿਤੇਰਾ, ਇਹ ਜਿਹੜਾ ਸਾਈਡ ਹੈ, ਇਹ ਛਤਰਪਤੀਆਂ ਵਾਲੀ ਸਾਈਡ ਹੈ, ਭਗਤਾਂ ਵਾਲੀ ਸਾਈਡ ਹੈ। ਇਹ ਰਸਤੇ ਭਗਤ ਤੁਰਦੇ ਨੇ। ਭਗਤ ਸੰਸਾਰ 'ਚ ਐਂ ਵਿਚਰਦੇ ਨੇ, ਐਂ ਨਹੀਂ ਵਿਚਰਦੇ ਜਿਵੇਂ ਸੰਸਾਰ ਵਿਚਰਦਾ। ਰਹਿੰਦੇ ਸੰਸਾਰ 'ਚ ਨੇ, ਉਹ ਐਂ ਵਿਚਰਦੇ ਨੇ ਤੇ ਦੁਨੀਆ ਐਂ ਵਿਚਰਦੀ। ਤਾਂ ਹੀ ਨਹੀਂ ਨਾ ਜੋੜ ਆਇਆ ਭਗਤਾਂ ਤੇ ਸੰਸਾਰੀਆਂ। ਇਹ ਛਤਰਪਤੀਆਂ ਵਾਲੀ ਸਾਈਡ ਹੈ, ਬਚ ਕੇ ਚੱਲਦੇ ਨੇ ਮਾਇਆ ਤੋਂ। ਜਿਨ ਕੀਨੀ ਬਾਹਰ ਬਾਟ, ਮਾਇਆ ਤੋਂ ਬਾਟ ਰਸਤਾ ਆਪਣਾ ਬਾਹਰ ਰੱਖਦੇ ਨੇ। ਮਾਇਆ ਜੇ ਰਸਤਾ ਰੱਖਾਂਗੇ ਮੂਹਰੇ, ਮਾਇਆ ਦੀ ਠੋਕਰ ਵੀ ਲੱਗੂ, ਮਾਇਆ ਦੇਖਣੀ ਵੀ ਪਊ। ਜੇ ਰਸਤਾ ਹੀ ਤੁਸੀਂ ਬਾਹਰ ਕਰ ਲਿਆ ਮਾਇਆ ਤੋਂ, ਉਹ ਆਪੇ ਮੂਹਰੇ ਮਾਇਆ ਆਉਣੀ ਓ ਨਹੀਂ। ਹਿਰਦੇ 'ਚ ਮਾਇਆ ਨਹੀਂ ਹੁੰਦੀ। ਜਿਹੜਾ ਘਟ ਹੈ ਨਾ, ਘਟ ਵਿੱਚ ਮਾਇਆ ਨਹੀਂ ਹੁੰਦੀ। ਆਕਾਸ਼ ਹੁੰਦਾ, ਆਕਾਸ਼ ਹਵਾ ਨਹੀਂ ਹੁੰਦੀ। ਉੱਥੇ ਮਾਇਆ ਕਿੱਥੇ ਹੁੰਦੀ ਹੈ? ਮਾਇਆ ਤਾਂ ਉੱਥੇ ਅੱਡ ਹੋਈ ਹੋਈ ਹੈ, ਉੱਥੇ ਮਾਇਆ ਨਹੀਂ ਹੈ। ਮਾਇਆ ਦਾ ਮੋਹ ਜ਼ਰੂਰ ਹੈ, ਮਾਇਆ ਦਾ ਮੋਹ ਚਲਿਆ ਜਾਂਦਾ ਉੱਥੇ ਗਿਆ ਹੋਇਆ ਪਹਿਲਾਂ। ਉਹ ਮਾਇਆ ਦਾ ਮੋਹ ਨੂੰ ਇਹ ਜਿਹੜਾ ਨਾ ਬ੍ਰਹਮ ਗਿਆਨ ਦੀ ਸੇਕ ਲਾ ਕੇ ਉਹ ਜੜ੍ਹਾਂ ਹੀ ਖਤਮ ਕਰ ਦੇਣੀ ਨੇ ਉੱਥੋਂ। ਜਿਹੜਾ ਸਹਿਜ ਅਗਨ, ਬ੍ਰਹਮ ਅਗਨ ਸਹਿਜੇ ਪਰਜਾਲੀ ਹੈ ਨਾ, ਉਹਦੇ ਨਾਲ ਇਹ ਪ੍ਰਭਾਵ ਜਿਹੜੇ ਮਾਇਆ ਦੇ ਨੇ ਉਹ ਵਿਕਾਰ ਨਸ਼ਟ ਕਰ ਦੇਣੇ। ਜੋ ਕਈ ਬਿਮਾਰੀਆਂ ਨੂੰ ਬਿਜਲੀ ਦੇ ਲਾ ਕੇ ਨਾ ਸ਼ਾਰਟ ਕਰੰਟ ਲਾ ਕੇ ਨਸ਼ਟ ਕਰਦੇ ਨੇ, ਬ੍ਰਹਮ ਗਿਆਨ ਦੇ ਕਰੰਟ ਨਾਲ ਇਹਨਾਂ ਦੇ ਪ੍ਰਭਾਵ ਨਸ਼ਟ ਹੋ ਜਾਣੇ। ਇਹ ਜ਼ਰੂਰ ਨਸ਼ਟ ਕਰਨੇ ਪੈਣੇ ਨੇ, ਤਾਂ ਮਨ ਨੇ ਟਿਕਣਾ ਉੱਥੇ।
ਛਕ ਕੀ ਨ ਰਹੋ ਛਾਡ ਕੀ ਨ ਪਾਸਾ। ਆਸਾ।
ਛਕ ਕੀ ਨਾ ਰਹੋ, ਜਿਹੜੇ ਮਾਇਆ ਨੂੰ ਛੱਡ ਕੇ ਚੱਲਦੇ ਨੇ ਉਹ ਮਾਇਆ ਤੋਂ ਆਨੰਦ ਹੋਏ ਰਹਿੰਦੇ ਨੇ।
ਛਾਡ ਕੀ ਨ ਆਸਾ।
ਛਕਣਾ ਹੁੰਦਾ ਆਨੰਦ ਹੋਣਾ, ਆਪਣੇ ਕੁਝ ਹੋਰ ਤਰੀਕੇ ਨਾਲ ਬੋਲਦੇ ਨੇ ਛਕ ਲਫ਼ਜ਼ ਨੂੰ, ਯੂਪੀ ਦੇ ਵਿੱਚ ਸਹੀ ਬੋਲਦੇ ਨੇ। ਆਪਾਂ ਕਹਿੰਦੇ ਆ ਵੀ ਪ੍ਰਸ਼ਾਦਾ ਛਕ ਲਓ, ਅਜੋ ਸ਼ੁਰੂ ਕਰਨਾ ਖਾਣਾ। ਉਹ ਜਦੋਂ ਰੋਟੀ ਖਾ ਕੇ ਰੱਜ ਜਾਂਦੇ ਨੇ, ਉਹਨਾਂ ਨੂੰ ਪੁੱਛੀਏ ਹੋਰ ਲੈਣਾ, ਕਹਿੰਦੇ ਅਬ ਛਿਕ ਗਏ, ਰੱਜ ਕੇ ਆਨੰਦ ਹੋ ਗਏ। ਅਸਲ 'ਚ ਇਸੇ ਸੈਂਸ ਵਿੱਚ ਵਰਤਿਆ ਹੋਇਆ ਲਫ਼ਜ਼ ਹੈ। ਛਕ ਕੀ ਨਾ ਰਹੋ, ਆਨੰਦ ਕਿਉਂ ਨਹੀਂ ਰਹਿੰਦੇ ਤੁਸੀਂ? ਭੁੱਖ ਕਾਹਦੇ ਮਾਇਆ ਦੀ ਤੁਹਾਡੇ ਅੰਦਰ? ਮਾਇਆ ਦੀ ਭੁੱਖ ਰੱਖ ਕੇ ਕਿਉਂ ਚੱਲਦੇ ਹੋ? ਜੋ ਮੈਨੂੰ ਮਿਲਦਾ ਮੇਰਾ ਹਿੱਸਾ ਮੈਨੂੰ ਮਿਲ ਜਾਂਦਾ, ਮੈਨੂੰ ਲੋੜ ਹੀ ਨਹੀਂ ਇਹਦੋਂ ਵੱਧ। ਵੱਧ ਮੈਨੂੰ ਤਾਂ ਨਹੀਂ ਦਿੰਦਾ, ਵੱਧ ਮੈਨੂੰ ਨੁਕਸਾਨ ਕਰ ਜੂਗਾ। ਰੋਟੀ ਕਿਉਂ ਨਹੀਂ ਲੋਕ ਜ਼ਿਆਦਾ ਖਾਂਦੇ ਸਿਆਣੇ? ਨੁਕਸਾਨ ਕਰਦੀ ਹੈ। ਕਿਉਂ ਨਹੀਂ ਜ਼ਿਆਦਾ ਖਾਂਦੇ? ਨੁਕਸਾਨ ਕਰਦਾ। ਜੋ ਚੀਜ਼ ਨੁਕਸਾਨ ਕਰੇ ਉਹ ਜ਼ਰੂਰ ਖਾਣੀ ਹੈ ਜ਼ਿਆਦਾ। ਹਰ ਵਕਤ ਸਿਰ ਤੇ ਆਪਣੇ ਕੋਲ ਇੰਨਾ ਸਮਾਨ ਹੈ ਘਰ 'ਚ ਹੁੰਦਾ, ਸਾਰੇ ਦੀ ਪੰਡ ਬੰਨ੍ਹ ਕੇ ਸਿਰ ਤੇ ਕਿਉਂ ਨਹੀਂ ਚੱਕ ਕੇ ਰੱਖਦੇ ਸਾਰਾ ਦਿਨ? ਸਮਝਦੇ ਬੇਵਕੂਫੀ ਹੈ, ਜਾਣਦੇ ਨਾ ਬੇਵਕੂਫੀ ਹੈ ਵੀ ਸਿਰ ਤੇ ਰੱਖਾਂਗੇ ਤੇ ਲੋੜ ਵਾਲੀ ਚੀਜ਼ ਹੈ ਥੱਲੇ ਪਈ ਹੈ। ਬਸ ਐਵੇਂ ਸੰਸਾਰ 'ਚ ਪਈ ਰਹਿਣ ਤੋਂ ਲੋੜ ਵਾਲੀ ਚੀਜ਼ ਨੂੰ, ਜਿਵੇਂ ਘਰ ਵਾਲੀਆਂ ਪਈਆਂ ਨੇ, ਉਹ ਕਿਹੜਾ ਸਿਰ ਤੇ ਚੱਕੀਆਂ ਹੋਈਆਂ ਨੇ, ਸਾਰੀਆਂ ਘਰੇ ਪਈਆਂ ਨੇ ਚੀਜ਼ਾਂ। ਜੇ ਲੋੜ ਹੋਊ ਕੰਮ ਹੋਊ ਕਰ ਲਾਂਗੇ, ਪਈ ਹੈ ਪਈ ਹੈ, ਸਾਰਾ ਸੰਸਾਰ ਹੈ ਪਿਆ, ਸਾਰੇ ਦੀ ਪੰਡ ਬੰਨ੍ਹ ਕੇ ਉੱਤੇ ਰੱਖਣੀ ਹੈ। ਭੁੱਖਾ ਸਾਰੇ ਦੀ ਪੰਡ ਬੰਨ੍ਹ ਕੇ ਰੱਖਦਾ ਉੱਤੇ, ਭੁੱਖਿਆ ਭੁੱਖ ਨਾ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਾ ਸਰੈ। ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਹੈ। ਮੇਰੀ ਮੇਰੀ ਕਰਕੇ ਹੀ ਪੰਡ ਬੰਨ੍ਹ ਕੇ ਰੱਖਣ ਵਾਲੀ ਗੱਲ ਹੈ। ਸੰਸਾਰ ਜਿਹਦਾ ਜਿਹਨੇ ਪੈਦਾ ਕੀਤਾ ਉਹਦਾ ਸਾਰਾ। ਮੇਰੀ ਮੰਨਣਾ ਮੇਰੀ ਕਹਿਣਾ ਅਮਾਨਤ ਦੇ ਵਿੱਚ ਖਿਆਨਤ ਬਰਾਬਰ ਹੈ। ਜਦ ਆਪਣੀ ਹੈ ਹੀ ਨਹੀਂ, ਆਪਣਾ ਤਾਂ ਸਰੀਰ ਵੀ ਨਹੀਂ, ਇਹ ਸੱਚ ਹੈ। ਆਪਣਾ ਸਰੀਰ ਵੀ ਨਹੀਂ, ਇਹ ਸੱਚ ਹੈ। ਸਰੀਰ ਤੇ ਬਾਅਦ ਹੋਰ ਸੰਸਾਰ ਹੈ। ਜੇ ਜਦ ਅਸੀਂ ਨਹੀਂ ਸੀ ਜੰਮੇ, ਜਦ ਸੰਸਾਰ ਤਾਂ ਇੱਥੇ ਸੀ, ਜਦ ਮੇਰਾ ਇੱਥੇ ਕੀ ਸੀ? ਚਲੋ ਬਾਅਦ ਵਾਲੀ ਦੀ ਗੱਲ ਛੱਡੋ। ਜਿਹੜਾ ਜੋ ਬੱਚਾ ਨਹੀਂ ਜੰਮਿਆ ਉਹਦਾ ਇੱਥੇ ਕੀ ਹੈ? ਜੰਮਦੀ ਸਾਰੇ ਬਾਪ ਦੀ ਜਾਇਦਾਦ ਉਹਦੀ, ਫਿਰ ਕਹਿੰਦਾ ਮੇਰੀ ਉਹ ਹੈ। ਬਾਪ ਨੂੰ ਕਹਿੰਦਾ ਤੂੰ ਕਿਹੜਾ ਲੈ ਕੇ ਆਇਆ ਸੀ ਨਾਲ, ਤੂੰ ਵੀ ਤਾਂ ਮੇਰੇ ਬਾਬੇ ਨੇ ਦਿੱਤੀ ਹੈ ਤੈਨੂੰ ਵੀ, ਇਹ ਮੇਰਾ ਰਾਈਟ ਬਣਦਾ ਜੇ ਤੈਂ ਵੀ ਕਮਾਈ ਹੈ।
ਉਹ ਜਿਹਦੀ ਹੈ ਉਹਨੂੰ ਕਹਿੰਦਾ ਤੂੰ ਨਹੀਂ ਹੁਣ ਮੈਂ ਮਾਲਕ ਹਾਂ। ਬਸ ਇੰਨਾ ਥੋੜ੍ਹਾ ਜਿਹਾ ਟਾਈਮ ਹੈ ਕਰੋੜਾਂ ਸਾਲ ਦੀ ਇੱਥੇ ਲਾਈਫ ਦੇ ਵਿੱਚ, ਵਰਲਡ ਦੀ, ਸੰਸਾਰ ਦੀ। ਸਾਡਾ 100 ਸਾਲ ਦਾ ਮੈਕਸੀਮਮ, ਚਲੋ ਜਿੰਨਾ ਵੀ ਸਾਡੀ ਲਾਈਫ ਦਾ ਟਾਈਮ ਹੈ, ਇੰਨਾ ਹੀ ਟਾਈਮ ਹੈ ਸਾਡਾ। ਬਾਕੀ ਉਹ ਤਾਂ ਪਹਿਲਾਂ ਔਰ ਪਿੱਛੋਂ ਕੌਣ ਮਾਲਕ ਸੀ ਇੱਥੇ? ਨਾ ਦੁਨੀਆ ਸਾਡੀ ਸੀ, ਨਾ ਅਸੀਂ ਦੁਨੀਆ ਦੇ ਸੀ। ਅੱਖਾਂ ਮੀਚਦੀ ਸਾਰੇ ਵੋਟਰ ਲਿਸਟ ਚੋਂ ਔਰ ਆਬਾਦੀ ਚੋਂ ਨਾਂ ਨਿਕਲ ਜਾਂਦਾ, ਨਿਕਲ ਜਾਂਦਾ, ਸਾਰੇ ਕਾਗਜ਼ਾਂ 'ਚ ਨਾਂ ਖਾਰਜ ਹੋ ਜਾਂਦਾ।
ਮਾਲਕ
ਜੰਮਦੇ ਸਾਰ ਨਾਂ ਚੜ੍ਹ ਜਾਂਦਾ। ਵਾਹੀ ਗੱਲ ਹੈ, ਹੋਰ ਤਾਂ ਕੁਛ ਨਹੀਂ। ਇਹ ਤਾਂ ਸਾਡਾ ਸੰਸਾਰ ਹੀ ਲੋਕਾਂ ਦਾ ਰੱਖਿਆ ਹੋਇਆ ਕਾਊਂਟਿੰਗ ਵਾਸਤੇ। ਝਗੜੇ ਪੈਦਾ ਹੁੰਦੇ ਨੇ, ਰਿਕਾਰਡ ਕਿਵੇਂ ਰੱਖੀਏ, ਤੇ ਇੱਕ ਰਿਕਾਰਡ ਰੱਖਿਆ ਹੋਇਆ ਹੈ। ਉਹ ਰਿਕਾਰਡ ਨੂੰ ਅਸੀਂ ਸੱਚ ਮੰਨ ਲਿਆ, ਜੋ ਸੱਚ ਹੈ ਉਹਨੂੰ ਝੂਠ ਮੰਨ ਲਿਆ, ਜੋ ਪ੍ਰੈਕਟੀਕਲ ਹੈ ਉਹਨੂੰ ਝੂਠ ਮੰਨ ਲਿਆ। ਉਹ ਰਿਕਾਰਡ ਰੱਖਿਆ ਰੱਖਣਾ ਪੈਂਦਾ, ਉਹ ਸੰਸਾਰੀ ਲੋੜ ਹੈ ਤਾਂ ਰੱਖਿਆ ਹੋਇਆ ਹੈ। ਹਾਂਜੀ,
ਛਕਿ ਕਿ ਨ ਰਹਹੁ ਛਾਡਿ ਕਿ ਨ ਆਸਾ।
ਸੰਸਾਰ ਦੀ ਆਸ, ਪਦਾਰਥਾਂ ਦੀ ਆਸ ਛੱਡ ਕੇ ਜਿਹੜਾ ਛੱਡ ਦਿੰਦਾ ਉਹ ਆਨੰਦ ਹੋਇਆ ਰਹਿੰਦਾ ਪਦਾਰਥਾਂ ਤੋਂ, ਉਹਦੀ ਭੁੱਖ ਮਰਦੀ ਹੈ, ਉਹਦੀ ਤ੍ਰਿਸ਼ਨਾ ਭੁੱਖ ਉਤਰਦੀ ਹੈ। ਵਰਨਾ ਜ਼ਿਆਦਾ ਪਦਾਰਥ ਇਕੱਠੇ ਕਰਨ ਨਾਲ, ਪਦਾਰਥਾਂ ਦੀ ਮਗਰ ਭੱਜਣ ਨਾਲ ਪਦਾਰਥਾਂ ਦੀ ਭੁੱਖ ਨਹੀਂ ਮਿਟਦੀ। ਜਿੰਨਾ ਭੱਜੂ ਰਾਮਚੰਦਰ ਸੋਨੇ ਦੀ ਮਿਰਗ ਮਗਰ, ਓਨਾ ਮਿਰਗ ਸੀਤਾ ਗਵਾ ਲੂ, ਬਸ ਸੀਤਾ ਤੋਂ ਨਾ ਬੁੱਧੀ ਗਵਾ ਲੂ। ਆਖਰ ਜਦ ਮਿਰਗ ਤੇ ਤੀਰ ਮਾਰਿਆ, ਮਿਰਗ ਤਾਂ ਹੈ ਨਹੀਂ ਸੀ, ਉਹ ਤਾਂ ਮਾਰੀਚ ਰਿਸ਼ੀ ਸੀ, ਸੋਨੇ ਦਾ ਮਿਰਗ ਤਾਂ ਹੈ ਹੀ ਨਹੀਂ ਸੀ ਉਹ, ਨਾ ਮਿਰਗ ਸੀ ਨਾ ਸੋਨਾ ਸੀ, ਮਿਲਿਆ ਕੀ? ਉਹ ਤਾਂ ਇੱਕ ਬੰਦਾ ਸੀ, ਛਲਾਵਾ ਸੀ, ਛਲਾਵਾ।
ਮਈ ਮਾਇਆ ਕਾ।
ਹਾਂ, ਮਾਇਆ ਇੱਕ ਛਲਾਵਾ ਹੈ, ਇਹਦੀ ਮਗਰ ਭੱਜਣਾ ਕੁਛ ਹੋਰ ਹੀ ਨਿਕਲਦਾ ਜਾ ਕੇ। ਕੀ ਨਿਕਲਦਾ? ਇੱਕ ਰਾਜਾ ਰਾਜਾ ਬਣ ਗਿਆ, ਰਾਜੇ ਨੂੰ ਕਤਲ ਕਰਕੇ ਸੈਨਾਪਤੀ ਸੀ। ਫਿਰ ਉਹਨੂੰ ਚਿੰਤਾ ਵੀ ਮੇਰਾ ਜਿਹੜਾ ਤਾਜ ਹੈ ਨਾ, ਇਹ ਮੇਰੇ ਸਿਰ ਦਾ ਖਾਓ ਹੈ। Uneasy lies the head that bears the crown. ਫਿਰ ਸਗੋਂ ਉਹਨੂੰ ਚਿੰਤਾ ਹੋ ਜਾਂਦੀ ਹੈ। ਰਾਜੇ ਦਾ ਤਾਜ ਚੋਰੀ ਨਹੀਂ ਹੁੰਦਾ ਹੁੰਦਾ, ਰਾਜੇ ਦਾ ਸਿਰ ਵੱਢ ਕੇ ਜਾਂਦਾ ਹੁੰਦਾ ਨਾਲ ਤਾਜ ਦੇ। ਉਹਨੇ ਕਹਿੰਦਾ ਸਿਆਪਾ ਖੜਾ ਕਰ ਲਿਆ, ਚੋਰੀ ਨਹੀਂ ਹੋਣਾ, ਹੁਣੇ ਸਿਰ ਨਾਲ ਜਾਊ ਇਹਦੇ। ਚਿੰਤਾ ਦਾ ਵਿਸ਼ਾ ਬਣ ਗਿਆ ਤਾਜ।
ਚੋਰੀ ਦਾ ਰਾਜੇ ਨੇ ਛੱਡਣੀ ਨਹੀਂ ਹੈ। ਤਾਜ ਕੀ ਕਰਨਾ ਕਿਸੇ ਨੇ? ਤਾਜ ਨੂੰ ਖਜ਼ਾਨਾ ਨਹੀਂ ਚੋਰੀ ਕਰ ਲੂ, ਤਾਜ ਕਿਤੇ ਜ਼ਿਆਦਾ ਕੀਮਤ ਹੈ। ਤਾਜ ਨਹੀਂ ਅੱਜ ਤੱਕ ਚੋਰੀ ਕੀਤਾ ਕਿਸੇ ਨੇ।
ਸਿਰੇ ਵੱਡੇ।
ਹਾਂ, ਸਿਰ ਵੱਢਿਆ। ਜਿਹੜੇ ਸਿਰ ਤੇ ਤਾਜ ਆ ਉਹਨੂੰ ਪਹਿਲਾਂ ਵੱਢਦਾ, ਤਾਜ ਫਿਰ ਆਪੇ ਆ ਜਾਂਦਾ ਉਹਦੇ ਕੋਲ। ਤਾਜ ਚੋਰੀ ਨਹੀਂ ਹੁੰਦੇ ਹੁੰਦੇ, ਤਾਜ ਲੁੱਟੇ ਜਾਂਦੇ ਨੇ। ਜਾਂ ਤੇ ਜ਼ਿਆਦਾ ਤਾਜ ਹੀ ਰਹੂ ਨਾ, ਨਾਲ ਸਿਰ ਵੀ ਗਿਆ, ਬੇਚੈਨੀ ਗਈ। ਬੜਾ ਬਣਨ ਦੀ ਕੋਸ਼ਿਸ਼ ਕੀਤੀ, ਬੜਾ ਬਣ ਗਿਆ, ਪਰ ਚਿੰਤਾ ਵੀ ਜ਼ਿਆਦਾ ਹੋ ਗਈ ਉਹਦੀ। ਖੱਟੀ ਕੀ ਚਿੰਤਾ।
ਨਹੀਂ।
ਬੜਾ ਕਿਉਂ ਬਣਦਾ ਸੀ? ਚਿੰਤਾਵਾਂ ਨੂੰ ਘਟਾਉਣ ਵਾਸਤੇ ਬੜਾ ਬਣਦਾ ਸੀ। ਫਿਕਰ ਬਹੁਤ ਸੀ, ਫਿਕਰ ਦੂਰ ਹੋ ਜਾਣਗੇ ਬਹੁਤੀ ਮਾਇਆ ਨਾਲ, ਬਹੁਤੀ ਆਮਦਨ ਨਾਲ। ਹੋ ਗਿਆ ਉਦੋਂ ਉਲਟ, ਮਾਇਆ ਵੀ ਮਿਲ ਗਈ, ਚਿੰਤਾ ਵੀ ਨਾਲ ਮਿਲ ਗਈ, ਦੋ ਇਕੱਠੀਆਂ ਮਿਲੀਆਂ। ਬੜੇ ਬੜੇ ਜੇ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ।
ਤਿੰਨੇ ਵੀ ਆਪਣੇ।
ਜੇ ਮਾਇਆ ਵੱਧਦੀ ਹੈ, ਚਿੰਤਾ ਨਾਲ ਵੱਧਦੀ ਹੈ। ਜਿਹੜਾ ਪਰਮੇਸ਼ਰ ਸਾਰੀ ਮਾਇਆ ਦਾ ਮਾਲਕ ਹੈ ਨਾ, ਉਹਨੂੰ ਸਾਡੇ ਨਾਲੋਂ ਸਾਰਿਆਂ ਨੂੰ ਜ਼ਿਆਦਾ ਚਿੰਤਾ ਹੈ। ਇਹ ਨਾ ਕਹੋ ਵੀ ਚਿੰਤਾ ਸਾਨੂੰ ਹੀ ਹੈ, ਉਹਨੂੰ ਵੀ ਹੈਗੀ। ਇਹ ਫਾਰਮੂਲਾ ਉਹਦੇ ਤੇ ਵੀ ਲਾਗੂ ਹੈ।
ਸਗਲ ਕੀ ਚਿੰਤਾ ਹੈ।
ਹਾਂ, ਇਹ ਜੋਤ ਦੇ ਉੱਤੇ ਲਾਗੂ ਹੈ ਚਿੰਤਾ, ਹੈ ਨਾ ਕਿ ਸਾਡੇ ਤੇ ਲਾਗੂ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੈ, ਤਿਸ ਤੇ ਬਿਰਥਾ ਕੋਈ ਨਾ ਹੈ। ਮਾਇਆ ਦੀ ਚਿੰਤਾ ਜਿਹੜਾ ਮਾਲਕ ਬਣੂ ਉਹਨੂੰ ਰਹੂਗੀ, ਆਦਮੀ ਨੂੰ ਨਹੀਂ ਰਹਿੰਦੀ, ਉਹਨੂੰ ਵੀ ਹੈਗੀ ਜਿਹੜਾ ਮਾਲਕ ਬਣਿਆ ਹੈ।
ਸਾਰੀ ਮਾਇਆ ਉਹਦੀ ਹੋਈ ਹੈ।
ਮਾਇਆ ਉਹਦੀ ਚਿੰਤਾ ਵੀ ਉਸ ਨੂੰ। ਅਸੀਂ ਤਾਂ ਐਵੇਂ ਬੇਮਤਲਬ ਦੀ ਚਿੰਤਾ ਪਾਲਦੇ ਹਾਂ। ਬੱਚਾ ਇੱਕ ਪੜ੍ਹਦਾ ਕਾਲਜ ਤੇ ਸਕੂਲ ਦੇ ਵਿੱਚ, ਉਹਨੂੰ ਸਭ ਕੁਝ ਪੂਰਾ ਖਰਚਾ ਮਿਲਦਾ, ਉਹਨੇ ਕੀ ਲੈਣਾ ਪਿੱਛੇ ਬਾਪ ਦੀ ਚਿੰਤਾ ਕਰਨ ਦਾ? ਉਹ ਆਪਣਾ ਪੜ੍ਹੇ, ਪੜ੍ਹਾਈ ਕਰੇ। ਜੇ ਉਹ ਪੜ੍ਹਾਈ ਧਿਆਨ ਰੱਖੂਗਾ, ਉਹ ਬਾਪ ਦਾ ਹੱਕ ਪੂਰਾ ਕਰ ਰਿਹਾ ਹੈ। ਚਿੰਤਾ ਉਹਨੂੰ ਹੈ। ਉਹਨੇ ਕਿਹਾ ਤੂੰ ਪੜ੍ਹ ਨਿਸ਼ਚਿੰਤ ਹੋ ਕੇ, ਮੈਂ ਹੈਗਾ ਪਿੱਛੇ। ਚਿੰਤਾ ਕਰਦਿਆਂ ਪੜ੍ਹਾਈ ਛੱਡੀ ਹੋਈ ਹੈ। ਨਲਾਇਕ ਹੈ ਉਹ, ਜਿਹੜਾ ਇਹ ਕੰਮ ਕਰਦਾ ਉਹ ਨਲਾਇਕ ਹੈ। ਖਰਚਾ ਤਾਂ ਪੂਰਾ ਹੋ ਰਿਹਾ, ਉਹ ਤੇ ਫੀਸ ਵੀ ਜਾ ਰਹੀ ਹੈ, ਉਹ ਕੰਮ ਉਹ ਕਰ ਨਹੀਂ ਰਿਹਾ, ਚਿੰਤਾ ਕਰਦਾ ਮੈਂ ਖਾਮਖਾ। ਇਹੋ ਜਿਹੀ ਚਿੰਤਾ ਅਸੀਂ ਕਰਦੇ। ਜੇ ਸਰਬ ਕੀ ਚਿੰਤਾ ਜਿਸ ਮਨ ਮਾਹੇ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਇਹ ਅਸੀਂ ਗੱਲਾਂ ਸੁਣੀਆਂ ਨਹੀਂ, ਜੇ ਸੁਣੀਆਂ ਨੇ ਤਾਂ ਕੱਢ ਦਿੱਤੀਆਂ ਸੱਜੇ ਖੱਬੇ ਦੀ।
ਗੁਰਬਾਣੀ ਨੂੰ ਅਸੀਂ ਉਹ ਸਥਾਨ ਨਹੀਂ ਦਿੱਤਾ ਜਿਹਦਾ ਅਸੀਂ ਰੌਲਾ ਪਾਉਂਦੇ ਹਾਂ। ਜੇ ਬਾਣੀ ਗੁਰੂ ਹੈ ਤਾਂ ਅਸੀਂ ਇਹ ਗੱਲਾਂ ਸੁਣ ਕੇ ਮੰਨੀਆਂ ਕਿਉਂ ਨਹੀਂ? ਜੇ ਅਸੀਂ ਗੁਰੂ ਦੀ ਗੱਲ ਮੰਨਣੀ ਨਹੀਂ ਤਾਂ ਇਹਨੂੰ ਗੁਰੂ ਕਹਿਣ ਦਾ ਸਾਨੂੰ ਹੱਕ ਵੀ ਹੈ ਨਹੀਂ। ਜਿਹੜੇ ਕਹਿੰਦੇ ਨੇ ਗੁਰੂ ਫੇਰ ਵੀ ਰੌਲਾ ਪਾਉਂਦੇ ਨੇ, ਉਹ ਛਾਤਰ ਦਿਮਾਗ ਆਦਮੀ ਨੇ, ਛਾਤਰ ਤੋਂ ਸਿਵਾ ਕੁਝ ਨਹੀਂ ਹੋਣਾ। ਰੌਲਾ ਪਾਉਂਦੇ ਨੇ ਲੋਕਾਂ ਨੂੰ ਦਿਖਾਉਣ ਵਾਸਤੇ, ਅੰਦਰੋਂ ਗੁਰੂ ਵਾਲੇ ਹੈ ਨਹੀਂ। ਗੁਰੂ ਦੀ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗਦੀ। ਮਹਾ ਸ਼ਾਤਰ ਨੇ ਬੰਦੇ ਉਹ। ਕਿ ਗੁਰੂ ਉਹਨਾਂ ਨੂੰ ਮਾਫ ਕਰੂ? ਸਿੱਖ ਅਸੀਂ ਧੱਕੇ ਨਾਲ ਨਹੀਂ ਬਣ ਸਕਦੇ ਵੀ ਅਸੀਂ ਸਿੱਖ ਹਾਂ। ਗੁਰੂ ਕਹੂਗਾ ਮੇਰਾ ਸਿੱਖ ਹੈ। ਅੱਜ ਬਾਪ ਨੂੰ ਰਾਈਟ ਹੈ ਕਿਸੇ ਬੱਚੇ ਨੂੰ ਕਹਿ ਦੇਵੇ ਮੈਂ ਨਹੀਂ ਇਹਨੂੰ ਦੇਣਾ ਕੁਛ, ਰਾਈਟ ਹੈ ਨਾ, ਹੋਣਾ ਵੀ ਚਾਹੀਦਾ। ਜੇ ਨਲਾਇਕ ਹੈ ਬੱਚਾ ਕਿਉਂ ਦੇਵੇ ਉਹ? ਤਾਂ ਪਰਮੇਸ਼ਰ ਸਾਡੇ ਨਾਲ ਕਿਉਂ ਆਪਣਾ ਬਣਾਊਗਾ? ਸਿੱਖ ਕਿਉਂ ਬਣਾਊਗਾ? ਗੁਰੂ ਕਿਉਂ ਸਿੱਖ ਬਣਾਊਗਾ ਸਾਨੂੰ? ਅਸੀਂ ਉਹਨੂੰ ਤਾਂ ਦੁਖੀ ਕਰਦੇ ਹਾਂ। ਜਿਹੜਾ ਬਾਪ ਨੂੰ ਦੁਖੀ ਕਰੇ ਉਹਦੇ ਨਾਲ ਬਾਪ ਖੁਸ਼ ਹੋਵੇ ਨਹੀਂ ਹੋ ਸਕਦਾ। ਗੁਰੂ ਵਾਲੇ ਬਣਨ ਵਾਸਤੇ ਗੁਰੂ ਦੀ ਗੱਲ ਮੰਨਣੀ ਪਊਗੀ। ਮੰਨਣ ਦੇ ਅਸੀਂ ਪਾਬੰਦ ਹਾਂ ਜੇ ਸਿੱਖ ਹਾਂ, ਇਹਦੇ 'ਚ ਕੋਈ ਰਿਆਇਤ ਨਹੀਂ। ਜਿਹਨੇ ਰਿਆਇਤ ਲੈਣੀ ਹੈ ਉਹ ਸਿੱਖੀ ਛੱਡ ਦੇਵੇ, ਫਿਰ ਗੁਰੂ ਨਾ ਕਹੇ, ਉਹ ਕਹੇ ਮੇਰਾ ਗੁਰੂ ਨਹੀਂ ਹੈ। ਇਹ ਭਾਈ ਮੇਰੇ ਤੇ ਤਾਂ ਮੰਨ ਹੁੰਦੀ ਨਹੀਂ, ਅਜੋ ਮੈਂ ਸਿੱਖ ਨਹੀਂ, ਸਿੱਖ ਬਣਨ ਦੀ ਕੋਸ਼ਿਸ਼ ਕਰੂੰਗਾ। ਕਮ ਸੇ ਕਮ ਸੱਚ ਤਾਂ ਬੋਲੋ ਤੁਸੀਂ। ਤੁਸੀਂ ਤਾਂ ਪੈਰ ਪੈਰ ਤੇ ਝੂਠ ਬੋਲਦੇ ਹੋ, ਫਰੇਬ ਕਰਦੇ ਹੋ, ਗੁਰੂ ਨਾਲ ਵੀ ਫਰੇਬ ਕਰਦੇ ਹੋ, ਦੁਨੀਆ ਨਾਲ ਵੀ ਫਰੇਬ ਕਰਦੇ, ਅਸਲ 'ਚ ਆਪਣੇ ਆਪ ਨਾਲ ਫਰੇਬ ਕਰਦੇ ਹੋ। ਕਾਹਨੂੰ ਕਿਸੇ ਨਾਲ ਕਰਦੇ ਹੋ? ਫਰੇਬ ਕੋਈ ਨਹੀਂ ਕਿਸੇ ਨਾਲ ਕਰ ਸਕਦਾ, ਉਹ ਆਪਣੇ ਆਪ ਨਾਲ ਫਰੇਬ ਕਰਦਾ। ਆਪਣੇ ਆਪ ਭਰਮ ਪਾਲਿਆ ਹੈ ਵੀ ਮੈਂ ਸਿੱਖ ਹਾਂ। ਜਾਂ ਲੋੜ ਪੈਣੀ ਹੈ ਦੂਏ ਭਾਏ ਬਿਗੁਚੀਐ ਗਲ ਪਈ ਸੋ ਜਮ ਕੀ ਫਾਸ, ਫਾਂਸੀ ਗਲ 'ਚ ਪੈ ਜਾਣੀ ਹੈ, ਕਿਸੇ ਨੇ ਨਹੀਂ ਬਚਾਉਣਾ। ਕਿਉਂਕਿ ਸਾਨੂੰ ਭੁੱਖ ਕਾਹਦੀ ਹੈ? ਭੁੱਖ ਤਾਂ ਮਾਇਆ ਦੀ ਹੈ। ਨਾਮ ਦੀ ਤਾਂ ਭੁੱਖ ਜਾਗੀ ਹੋਈ ਹੈ ਨਹੀਂ, ਫਿਰ ਵੀ ਸਿੱਖ ਹਾਂ ਅਸੀਂ। ਸਿੱਖ ਹੋਵੇ ਉਹਨੂੰ ਮਾਇਆ ਦੀ ਵੀ ਭੁੱਖ ਹੋਵੇ, ਚਲ ਅੱਧ ਪਚੱਧ ਤਾਂ ਘਟਾਈ ਹੋਵੇ ਉਹਨੇ, ਕੁਛ ਤਾਂ ਕੀਤਾ ਹੋਵੇ ਥੋੜਾ ਬਹੁਤਾ, ਕੁਛ ਵੀ ਨਹੀਂ ਕੀਤਾ।
ਰੇ ਮਨ ਮੈਂ ਤੋ ਛਿਨ ਛਿਨ ਸਮਝਾਵਾਂ, ਤਾਹੇ ਛਾਡ ਕਤ ਆਪ ਬੰਧਾਵਾਂ।
ਰੇ ਮਨ, ਕਬੀਰ ਦਾ ਵੀ ਮਨ ਨਹੀਂ ਮੰਨ ਰਿਹਾ। ਮਨ ਐਦਾਂ ਨਹੀਂ ਮੰਨਦਾ ਹੁੰਦਾ ਛੇ ਛੇਤੀ। ਅਸੀਂ ਵੀ ਮਨ ਦੇ ਉੱਤੇ ਸੂਈ ਰੱਖੀ ਹੋਈ ਸੀ ਇੱਥੇ। ਮਨ ਬਹੁਤ ਛੇਤੀ ਮੰਨਣ ਵਾਲਾ ਨਹੀਂ ਹੁੰਦਾ। ਉਹ ਜੇ ਨਹੀਂ ਮੰਨਦਾ ਅਸੀਂ ਕਿਉਂ ਕਹਿੰਦੇ ਅਸੀਂ ਸਿੱਖ ਹਾਂ? ਭਾਈ ਮਨ ਨੂੰ ਮਨਾ ਰਹੇ ਹਾਂ, ਸੱਚ ਤਾਂ ਬੋਲੀਏ ਨਾ।
ਅਸੀਂ ਤਾਂ ਰੌਲਾ ਪਾਉਂਦੇ 300 ਸਾਲ ਗੁਰੂ ਦੇ ਨਾਲ। ਗੁਰੂ ਦੇ ਨਾਲ ਤਾਂ ਅੱਠ ਪਹਿਰ ਰਹਿਣਾ ਵੀ ਔਖਾ, 2 ਘੰਟੇ ਰਹਿਣਾ ਵੀ ਔਖਾ। ਝੂਠ ਬੋਲਦੇ ਆ, ਫਰਾਡ ਕਰਦੇ ਆ। ਰੇ ਮਨ ਮੈਂ ਤੋ ਛਿਨ ਛਿਨ ਸਮਝਾਵਾ।
ਛਿਨ ਛਿਨ ਸਮਝਾਵਾਂ।
ਕੌਣ ਸਮਝਾ, ਕਿਉਂ ਸਮਝਾਵਾ? ਆਏ ਧਿਆਨ, ਮਨ ਦਾ ਧਿਆਨ ਰੱਖਣਾ ਹਰ ਛਿਨ, ਇਹਨੂੰ ਸਮਝਾਉਣਾ, ਇਹਨੂੰ ਮਨਾਉਣਾ। ਜਿਹੜਾ ਨਾ ਮੰਨੇ ਉਹਨੂੰ ਮਨਾਉਣਾ ਹੋਵੇ ਤੇ ਸਾਰਾ ਕੇਂਦਰ ਧਿਆਨ ਉਹਦੇ ਤੇ ਕਰਨਾ ਪੈਂਦਾ। ਰੇ ਮਨ ਮੈਂ ਤਾਂ ਛਿਨ ਛਿਨ ਸਮਝਾਵਾ, ਮੈਂ ਤਾਂ ਤੈਨੂੰ ਛਿਨ ਛਿਨ ਇਹੀ ਸਮਝਾਉਣਾ। ਇੱਕ ਛਿਨ ਵੀ ਮਨ ਤੋਂ ਧਿਆਨ ਪਰੇ ਨਹੀਂ ਹੋ ਰਿਹਾ ਅਕਲ ਦਾ। ਇੱਕ ਛਿਣ 'ਚ ਵੀ ਖਬਰ ਕਿੱਥੇ ਚਲਾ ਜਾਵੇ ਉੱਡ ਕੇ, ਇਹਦੀ ਸਪੀਡ ਬਹੁਤ ਤੇਜ਼ ਹੈ ਨਾ। ਇਹ ਤਾਂ ਇੱਕ ਛਿਣ 'ਚ ਗਿਆ ਹੋਇਆ, ਲਿਆਉਣਾ ਘੰਟੇ 'ਚ ਪਊਗਾ। ਫਿਰ ਜੋਗੀ ਦਾ ਮਨ ਇੰਨਾ ਚਿਰ 'ਚ ਨਿਕਲ ਜਾਂਦਾ, ਬੜਾ ਔਖਾ ਘੇਰ ਕੇ ਲਿਆਉਂਦਾ। ਫਿਰ ਛਿਣ ਛਿਣ ਸਮਝਾਵਾ।
ਤਾਹੇ ਛਾਡ ਕਤ ਆਪ ਬੰਧਾਵਾ।
ਓਏ ਉਹਨੂੰ ਆਪਣੇ ਮੂਲ ਨੂੰ ਛੱਡ ਕੇ ਅੰਦਰ ਜਿਹੜਾ ਤੇਰੇ ਘਟ ਦੇ ਵਿੱਚ ਬੈਠਾ ਹੈ, ਘਟ ਘਟ ਮੈਂ ਹਰਜੂ ਬਸੈ, ਉਹਨੂੰ ਛੱਡ ਕੇ ਕਿਉਂ ਮਾਇਆ 'ਚ ਫਸਦਾ, ਆਪਣੇ ਆਪ ਨੂੰ ਕਿਉਂ ਬੰਨ੍ਹਦਾ ਇਹਨਾਂ ਸੰਗਲਾਂ ਨਾਲ, ਮਾਇਆ ਦੇ ਮੋਹ ਨਾਲ ਕਿਉਂ ਬੰਨ੍ਹ ਹੁੰਦਾ? ਤੇ ਜੇ ਤਾਂ ਨਹੀਂ ਹਟਣਾ ਵੀ ਤੇਰੀ ਮਰਜ਼ੀ। ਇਹ ਸਮਝਾ ਰਿਹਾ ਕਬੀਰ, ਇਹ ਮਨ ਛੇਤੀ ਨਹੀਂ ਮੰਨਣਾ। ਅੱਗੇ ਆਊਗਾ ਵੀ ਜੇ ਇਹ ਮੰਨ ਨਹੀਂ ਰਿਹਾ ਮਨ, ਤਾਂ ਲੱਗੇ ਰਹੋ ਇਹਨੂੰ ਮਨਾਉਣ 'ਚ, ਇਹਦਾ ਪਿੱਛਾ ਨਹੀਂ ਛੱਡਣਾ।